ਬਾਈ ਜੀ, ਅਹ ਦੁੱਖ ਬਹੁਤ ਆ ਪਰ
ਬਿਲਕੁਲ ਜੀ, ਦੇਖੋ, ਜਿਹੜਾ ਇਹ ਪਰਿਵਾਰ ਨੂੰ ਘਾਟਾ ਪਿਆ, ਉਹ ਕੋਈ ਵੀ ਦੁਨੀਆ ਦੀ ਚੀਜ਼ ਪੂਰਾ ਨਹੀਂ ਕਰ ਸਕਦੀ, ਕਿਉਂਕਿ ਮਾਂ ਪਿਓ ਦੇ ਨਾਲ ਜਹਾਨ ਹੈ।
ਨਹੀਂ ਹੋ ਸਕਦਾ। ਜਹਾਨ ਹੈ ਜੀ।
ਜਿਹਦੇ ਸਿਰ ਤੇ ਪਿਓ ਆ ਨਾ, ਉਹ ਦੁਨੀਆ ਦਾ ਰਾਜਾ ਹੈ।
ਬਿਲਕੁਲ।
ਮਾਂ ਪਿਓ ਜਿਹਦੇ ਸਿਰ ਤੇ ਬੈਠੇ ਆ।
ਹੂੰ।
ਹੁਣ ਜਿਹਦੇ ਸਿਰ ਤੋਂ ਛੱਤ ਡਿੱਗ ਜੇ, ਉਹਨੂੰ ਪਤਾ ਹੁੰਦਾ।
ਹਾਂਜੀ ਹਾਂਜੀ।
ਅਸੀਂ ਤਾਂ ਸਿਰਫ ਦੁੱਖ ਵੰਡਾ ਸਕਦੇ ਹਾਂ, ਪਰ ਜਿਹਦੇ ਤੇ ਦੁੱਖ ਪਿਆ ਉਹਨੂੰ ਪਤਾ।
ਜੀ। ਬਿਲਕੁਲ।
ਪਰ ਜਿਹੜੇ ਵੀ ਬੰਦੇ ਗੱਡੀ ਚਲਾ ਰਹੇ ਸੀ, ਉਹਨਾਂ ਨੂੰ ਜਲਦੀ ਤੋਂ ਜਲ- ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦਾ ਡੋਪ ਟੈਸਟ ਵਗੈਰਾ ਜੋ ਵੀ ਜਲਦੀ ਤੋਂ ਜਲਦੀ ਪਤਾ ਲੱਗੇ ਵੀ ਉਹਨੇ ਕੀ ਖਾਧਾ ਸੀ, ਕੀ ਪੀਤਾ ਸੀ, ਹਨਾ।
ਬਿਲਕੁਲ। ਹਾਂਜੀ।
ਵੀ ਇੰਨੀ ਬੇਹੋਸ਼ੀ ਦੇ ਵਿੱਚ ਬੰਦਾ ਆਪਣੇ ਘਰ ਦੇ ਮੂਹਰੇ ਹੀ ਅਟੈਕ ਕਰਤਾ ਕੇ ਉਹਨਾਂ ਨੇ।
ਬਿਲਕੁਲ। ਹਾਂਜੀ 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 ਬਿਲਕੁਲ।
ਤੇ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਣਦੀ ਸਜ਼ਾ ਦਿੱਤੀ ਜਾਵੇ।
ਹੂੰ। ਮੰਗੇ ਬਾਈ, ਇੱਕ ਛੋਟੀ ਜਿਹੀ ਰਿਕੁਐਸਟ ਆ। ਮੰਗੇ ਬਾਈ, ਮੈਨੂੰ ਇੱਕ ਚੀਜ਼ ਦੱਸ ਸਕਦੇ ਆ ਬਈ ਇਹ ਗੱਡੀ ਕਿੰਨੇ ਕੁ ਦੀ ਸਪੀਡ ਤੇ ਆ ਹੋ ਸਕਦੀ ਵੀ ਇੰਨਾ ਇਹ ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਗੱਡੀ ਭਾਜੀ ਸੌ ਡੇਢ ਸੌ ਤੋਂ ਤਾਂ ਪਲੱਸੇ ਹੋਣੀ ਹੈ, ਜਿਹੜੀ ਜਾਣੀ ਕਿ ਪਿੱਛੇ ਟੋਏ ਦੇ ਵਿੱਚ ਡਿੱਗ ਕੇ ਗੱਡੀ ਘੁੰਮ ਘੁਮਾ ਕੇ ਆ ਕੇ ਵੀ ਰੁਕੀ ਨਹੀਂ ਹੈਗੀ, ਕੰਧ ਦੇ ਵਿੱਚ ਆ ਕੇ ਰੁ- ਵੱਜ ਕੇ ਰੁਕੀ ਹੈ ਜੀ।
ਪਲੱਸ ਹੋਣੀ। ਜੀ ਜੀ ਜੀ। ਨਹੀਂ ਰੁਕੀ।
ਦੇਖੋ, ਕੰਧ 'ਚ ਇੱਟਾਂ 'ਚ ਵੱਜ ਕੇ ਰੁਕੀ ਹੈ ਗੱਡੀ।
ਹਾਂ ਬਿਲਕੁਲ। ਬਿਲਕੁਲ ਬਿਲਕੁਲ ਹਾਂ।
ਉਹ ਵੀ ਜਾਣੀ ਕਿ ਗੱਡੀ ਦੀ ਨਾ ਕੋਈ ਬ੍ਰੇਕ ਦੀ ਲਾਈਨ ਆ, ਨਾ ਕੋਈ ਕੁਛ ਆ, ਜੋ ਜਿੰਨੀ ਸਪੀਡ 'ਚ ਆਈ ਗੱਡੀ ਉਨੀ ਸਪੀਡ ਦੇ ਵਿੱਚ।
ਜੀ ਜੀ ਜੀ। ਹੂੰ।
ਜੇ ਕੋਈ ਹੋਰ ਵੀ ਹੁੰਦਾ, ਦੋ ਚਾਰ ਬੰਦੇ ਤਾਂ ਦਿਨ ਦਾ ਟਾਈਮ ਹੁੰਦਾ ਤਾਂ ਸ਼ਾਇਦ ਇਹ ਜ਼ੁਕਾਮ ਜ਼ਿਆਦਾ, ਹਾਂ, ਜ਼ਿਆਦਾ ਵੱਡਾ ਹੁੰਦਾ।
ਉਹ ਉਹ ਵੀ ਉਹਨਾਂ ਦੇ ਨਾਲ ਵੀ ਘਟਨਾ ਹੋ ਸਕਦੀ ਸੀ, ਹਨਾ? ਹਾਂ, ਮੰਗ ਸਰਕਾਰ ਕੋਲੋਂ ਇਹੀ ਆ ਵੀ ਅਰੈਸਟ ਕੀਤਾ ਜਾਵੇ ਬੰਦਿਆਂ ਨੂੰ।
ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਜੀ ਉਹਨਾਂ ਨੂੰ, ਬਣਦੀ
ਠੀਕ ਹੈ ਜੀ। ਉਹਨਾਂ ਦੀ
ਜਿਹੜੇ ਸਵਾਰੀਆਂ ਨੇ ਵੀ ਹੈਲਪ ਕੀਤੀ ਵਿੱਚ
ਕਾਰਵਾਈ ਕੀਤੀ ਜਾਵੇ।
ਬਾਈ ਨੂੰ ਦੇ ਦਿਓ, ਬਾਈ ਨੂੰ ਦੇ ਦਿਓ ਮਾੜਾ ਜਿਹਾ ਮਾਈਕ। ਹਾਂਜੀ ਬਾਈ ਜੀ, ਕੀ ਕਹਿ- ਨਹੀਂ ਨਹੀਂ ਲੈਣੀ ਮਾਈਕ
ਬਾਕੀ ਵਿੱਚ ਸਵਾਰੀਆਂ ਵੀ ਸੀ, ਉਹਨਾਂ ਨੇ ਵੀ ਹੈਲਪ ਕੀਤੀ। ਉਹ ਵੀ ਮੌਕੇ ਤੇ ਉੱਪਰ ਭੱਜ ਗਏ ਉਹ।
ਮਾਈਕ ਅੱਛਾ, ਕਿੱਦਾਂ, ਕੀ ਕਹਿੰਦੇ ਭਾਜੀ?
ਭਾਜੀ, ਇਹਦੇ ਚ ਗੱਡੀ 'ਚ ਕਹਿੰਦੇ ਮੈਂ ਇਹਨਾਂ ਦੇ ਜਵਾਈ ਆ, ਮੇਰਾ ਮਾਸਾ ਸਹੁਰਾ ਜੀ ਸੀ।
ਅੱਛਾ, ਠੀਕ ਠੀਕ ਹੈ ਜੀ, ਠੀਕ ਹੈ ਭਾਜੀ।
ਠੀਕ ਹੈ ਜੀ, ਮੈਂ ਵੀ।